ਕੇਂਦਰ ਸਰਕਾਰ ਨੇ ਸੁੰਗੜੇ ਦਾਣੇ ਤੇ 5 ਰੁਪਏ ਤੇ ਬਦਰੰਗ ਦਾਣੇ ਤੇ 5 ਰੁਪਏ ਤੋਂ 31 ਰੁਪਏ 87 ਪੈਸੇ ਕੱਟ ਕਰਨ ਦਾ ਫੈਸਲਾ ਲਿਆ ਗਿਆ ਸੀ ਅਤੇ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕੇਂਦਰ ਸਰਕਾਰ ਵੱਲੋਂ ਲਗਾਏ ਵੈਲਿਊ ਕੱਟ ਦੀ ਸਾਰੀ ਪੇਮੈਂਟ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਉਣ ਦਾ ਫੈਸਲਾ ਲਿਆ ਸੀ, ਜਿਸ ਦੇ ਤਹਿਤ ਨਾਭਾ ਦੀ ਅਨਾਜ ਮੰਡੀ, ਜੋ ਕਿ ਏਸ਼ੀਆ ਦੀ ਦੂਜੇ ਨੰਬਰ ਤੇ ਜਾਣੀ ਜਾਂਦੀ ਹੈ, ਅਤੇ ਮੁੱਖ ਮੰਤਰੀ ਦੇ ਫੈਸਲੇ ਤੋਂ ਬਾਅਦ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਕਣਕ ਦੀ ਫਸਲ ਦੀ ਸਾਰੀ ਪੇਮੈਂਟ ਆਉਣ ਤੋਂ ਬਾਅਦ ਕਿਸਾਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਇਸ ਮੌਕੇ ਤੇ ਕਿਸਾਨਾਂ ਨੇ ਕਿਹਾ ਕਿ ਅਸੀਂ ਇਸ ਵਾਰ ਕਣਕ ਦੀ ਫਸਲ ਤੋਂ ਬਹੁਤ ਖੁਸ਼ ਹਾਂ, ਕਿਉਂਕਿ ਝਾੜ ਵੀ ਵਧੀਆ ਨਿਕਲਿਆ। ਭਾਵੇਂ ਕਿ ਕੇਂਦਰ ਸਰਕਾਰ ਦੇ ਵੱਲੋਂ ਕਣਕ ਦੀ ਫਸਲ ਤੇ ਵੈਲਿਊ ਕੱਟ ਲਗਾ ਦਿੱਤਾ ਸੀ, ਪਰ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਇਸ ਦੀ ਘੱਟ ਭਰਪਾਈ ਸਰਕਾਰ ਦੇ ਵੱਲੋਂ ਖੁਦ ਕੀਤੀ ਗਈ ਹੈ ਅਤੇ ਅਸੀਂ ਬਹੁਤ ਹੀ ਖੁਸ਼ ਹਾਂ। ਇਸ ਮੌਕੇ ਤੇ ਨਾਭਾ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਸੁਰਿੰਦਰ ਗੁਪਤਾ ਨੇ ਦੱਸਿਆ ਕਿ ਇਸ ਵਾਰੀ ਕਣਕ ਦੀ ਬੰਪਰ ਫਸਲ ਰਹੀ ਹੈ ਤੇ ਮੰਡੀ ਦੇ ਵਿੱਚ 8.25 ਲੱਖ ਤੋਂ ਵੱਧ ਕਣਕ ਦੇ ਥੈਲੇ ਆਏ ਨੇ ਅਤੇ ਕਣਕ ਦੀ ਲਿਫਟਿੰਗ ਅੱਧ ਤੋਂ ਜ਼ਿਆਦਾ ਹੋ ਚੁੱਕੀ ਹੈ। ਜੋ ਸਰਕਾਰ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਸੀ, ਆੜ੍ਹਤੀਆਂ ਤੇ ਕਿਸਾਨ ਬਹੁਤ ਖੁਸ਼ ਨੇ। ਇਸ ਦੇ ਨਾਲ ਹੀ ਆੜ੍ਹਤੀਆਂ ਨੇ ਕਿਹਾ ਕਿ ਇਸ ਵਾਰ ਸਰਕਾਰ ਦੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਸਨ ਅਤੇ ਕਿਸਾਨਾਂ ਅਤੇ ਆੜ੍ਹਤੀਆਂ ਨੂੰ ਬਿਲਕੁਲ ਵੀ ਮੁਸ਼ਕਲ ਨਹੀਂ ਆਈ, ਕਿਉਂਕਿ ਸਮੇਂ-ਸਮੇਂ ਤੇ ਬਾਰਦਾਨਾ ਅਤੇ ਲਿਫਟਿੰਗ ਦਾ ਪ੍ਰਬੰਧ ਪਹਿਲਾਂ-ਪਹਿਲਾਂ ਧੀਮੀ ਗਤੀ ਨਾਲ ਰਿਹਾ ਸੀ, ਪਰ ਹੁਣ ਲਿਫਟ ਦਾ ਕੰਮ ਹੋਰ ਤੇਜ਼ ਹੋ ਚੁੱਕਾ ਹੈ ਅਤੇ ਆਉਣ ਵਾਲੇ 5 ਦਿਨਾਂ ਦੇ ਵਿੱਚ ਕਣਕ ਦੇ ਸੀਜ਼ਨ ਦਾ ਕੰਮ ਬਿਲਕੁਲ ਖਤਮ ਹੋ ਜਾਵੇਗਾ।
ਪ੍ਰਬੰਧ ਸੀ ਜੀ, 11 ਤਰੀਕ ਤੋਂ ਖਰੀਦ ਸ਼ੁਰੂ ਹੋਈ ਹੈ ਜੀ ਆਪਣੀ ਕਣਕ ਦੀ। 11 ਤੋਂ ਹੀ ਬਹੁਤ ਵਧੀਆ ਖਰੀਦ ਹੋਈ ਹੈ ਜੀ। ਡੇਲੀ ਦੀ ਡੇਲੀ ਬੋਲੀ ਹੁੰਦੀ ਹੈ ਜੀ, ਡੇਲੀ ਦੀ ਡੇਲੀ ਭਰੀ ਜਾਂਦੀ ਸੀ ਜੀ। ਕੋਈ ਪੇਮੈਂਟ ਦੀ ਦਿੱਕਤ ਨਹੀਂ ਆਈ ਕਿਸੇ ਤਰ੍ਹਾਂ ਦੀ ਜੀ। ਜਿਵੇਂ ਹੁਣ 11 ਨੂੰ ਸਾਡੀ ਬੋਲੀ ਹੋ ਕੇ ਫਸਲ ਵਿਕ ਗਈ ਜੀ, ਉਹ 12 ਨੂੰ ਜਾਂ 13 ਨੂੰ ਪੇਮੈਂਟ ਪੈ ਗਈ ਜੀ। ਸਾਰੀ ਦੀ ਸਾਰੀ ਜਿੰਨੀ ਬੋਲੀ ਹੋ ਕੇ ਵਿਕਦੀ ਸੀ, ਉਨੀ ਪੇਮੈਂਟ ਪੈ ਜਾਂਦੀ ਸੀ ਜੀ। ਕਦੇ ਕੋਈ ਬਾਰਦਾਨੇ ਦੀ ਦਿੱਕਤ ਨਹੀਂ ਆਈ ਜੀ ਕਿਸੇ ਤਰ੍ਹਾਂ ਦੀ ਕੋਈ। ਬਹੁਤ ਵਧੀਆ ਪ੍ਰਬੰਧ ਰਹੇ ਨੇ ਸਰਕਾਰ ਦੇ ਜੀ। ਕਦੇ ਕੋਈ ਲਿਫਟਿੰਗ ਦੀ ਨਹੀਂ ਕੋਈ ਪ੍ਰੋਬਲਮ ਆਈ ਜੀ। ਉਹ ਵੀ ਬਹੁਤ ਵਧੀਆ ਚੱਲਿਆ ਜੀ ਸਿਸਟਮ। ਅਸੀਂ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ, ਬਹੁਤ ਵਧੀਆ ਜਿਹੜੇ ਸਿਸਟਮ ਨਾਲ ਇਹਨਾਂ ਨੇ ਚਲਾਈ ਹੈ ਜੀ।
ਤੇਜ਼ ਚੈਨਲ ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।
ਸੈਂਟਰ ਸਰਕਾਰ ਨੇ ਤਾਂ ਕੱਟ ਲਾਤਾ ਸੀ ਜੀ 21 ਰੁਪਏ ਕੁਛ ਪੈਸੇ, ਇਹ ਪੰਜਾਬ ਸਰਕਾਰ ਨੇ ਸਾਨੂੰ ਉਹ ਦੇ ਕੇ ਜੀ ਬਹੁਤ ਵਧੀਆ ਕਰਿਆ ਕੰਮ ਜੀ ਇਹ ਬਹੁਤ ਵਧੀਆ। ਕਿਸੇ ਸਰਕਾਰ ਨੇ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਨਹੀਂ ਕਰਿਆ ਜਿਹੜਾ ਇਹ ਸਰਕਾਰ ਨੇ ਕਰਿਆ। ਜੇ ਦੂਸਰੇ ਸਰਕਾਰਾਂ 'ਚ ਕੋਈ ਲਿਆਉਂਦੇ ਵੀ ਸੀ ਸਮਾਂ ਤੇ ਵੱਧ ਘੱਟ ਆਪ ਲਾ ਲੈਂਦੇ, ਕੋਈ ਸੈਂਟਰ ਸਰਕਾਰ ਲਾ ਲੈਂਦੀ ਜੀ, ਜ਼ਿਮੀਂਦਾਰ ਨੂੰ ਘਾਟਾ ਪੈਂਦਾ ਸੀ। ਇਹ ਸਰਕਾਰ ਨੇ ਯਾਨੀ ਬਹੁਤ ਵਧੀਆ ਕੰਮ ਕਰਿਆ। ਜਿਹੜੇ 2100 ਰੁਪਏ ਆਪਣੇ 21 ਕੁਛ ਪੈਸੇ ਦਿੱਤੇ ਨੇ ਜੀ, ਪੂਰਾ 2125 ਰੇਟ ਦਿੱਤਾ ਜੀ, ਪੂਰੀ ਦੀ ਪੂਰੀ ਪੇਮੈਂਟ ਪਈ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ ਜੀ।
ਤੁਸੀਂ ਪੂਰੀ ਤਰ੍ਹਾਂ ਸੰਤੁਸ਼ਟ ਹੋ ਕਿਸਾਨ?
ਹਾਂਜੀ ਹਾਂ, ਪੂਰੀ ਤਰ੍ਹਾਂ ਸੰਤੁਸ਼ਟ ਹਾਂ ਜੀ, ਬਹੁਤ ਵਧੀਆ ਕਰਿਆ ਜੀ। ਜਦੋਂ ਕਿਸਾਨ ਦੀ ਪੇਮੈਂਟ ਹੀ ਨਹੀਂ ਕੱਟੀ ਜੀ, ਜਿੰਨਾ ਰੇਟ ਸੀ ਉਨੇ ਦੀ ਪੇਮੈਂਟ ਪੈ ਗਈ ਜੀ। ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ, ਬਹੁਤ ਵਧੀਆ ਕੰਮ ਕਰਿਆ ਸਰਕਾਰ।
ਜਿਵੇਂ ਪਹਿਲਾਂ ਇੱਕ
ਹਾਂਜੀ ਹਾਂ, ਪਹਿਲਾਂ ਚਲੋ ਜੋ ਵੀ ਕਰਿਆ ਜੀ ਇਹਨਾਂ ਨੇ ਨਾਲ ਦੀ ਨਾਲ ਆਪਦਾ ਜ਼ਿੰਮੇਵਾਰੀ ਨਾਲ ਵੀ ਜੋ ਵੀ ਸੈਂਟਰ ਨੇ ਕੱਟ ਲਾਇਆ ਜੀ ਵੀ ਅਸੀਂ ਦੇਵਾਂਗੇ ਪੇਮੈਂਟ, ਉਹਨਾਂ ਨੇ ਪੂਰੀ ਕਰਕੇ ਪੂਰੀ ਦੀ ਪੂਰੀ ਪੇਮੈਂਟ ਪਾਈ ਹੈ ਜੀ। ਇਹਦੇ ਵਿੱਚ ਅਸੀਂ ਸਾਰੇ ਜ਼ਿਮੀਂਦਾਰ ਭਾਈ ਜਿੰਨੇ ਵੀ ਸਭ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਜੀ ਵੀ ਉਹਨਾਂ ਨੇ ਜ਼ਿਮੀਂਦਾਰ ਨੂੰ ਘਾਟਾ ਨਹੀਂ ਪੈਣ ਦਿੱਤਾ। ਜੇ ਘਾਟਾ ਪੈ ਜਾਂਦਾ ਜਿਹਦੇ ਵਿੱਚ ਕਰੋੜਾਂ ਰੁਪਏ ਦਾ ਘਾਟਾ ਜ਼ਿਮੀਂਦਾਰ ਨੂੰ ਚੂਨਾ ਲੱਗਦਾ ਜੀ। ਹੁਣ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੋਇਆ ਜੀ, ਬਹੁਤ ਵਧੀਆ ਸਿਸਟਮ ਨਾਲ ਬੋਲੀ ਹੋਈ ਹੈ ਜੀ, ਵਧੀਆ ਪੇਮੈਂਟ ਪਈ ਹੈ ਜੀ। ਇਹ 11 ਤਰੀਕ ਤੋਂ ਮੈਂ 20 ਤਰੀਕ ਤੱਕ ਫਸਲ ਵੇਚੀ ਹੈ ਜੀ, ਸਾਰੀ ਦੀ ਸਾਰੀ ਮੇਰੀ ਪੇਮੈਂਟ ਆ ਗਈ ਜੀ, ਮੈਨੂੰ ਕੋਈ ਦਿੱਕਤ ਨਹੀਂ ਆਈ ਕਿਸੇ ਤਰ੍ਹਾਂ ਦੀ, ਵਧੀਆ ਸਾਰਾ ਸਿਸਟਮ ਚੱਲਿਆ ਜੀ। ਸਾਡੇ MLA Gurdev Singh Dev Mann ਜੀ, ਇਹਨਾਂ ਨੇ 11 ਨੂੰ ਬੋਲੀ ਸ਼ੁਰੂ ਕਰਾਈ ਸੀ। ਇਹਨਾਂ ਨੇ ਪੂਰਾ ਯਾਨੀ ਮੰਡੀ ਦਾ ਵੀ ਧਿਆਨ ਰੱਖਿਆ ਜੀ, ਪੂਰੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜੀ। ਡੇਲੀ ਯਾਨੀ ਫੋਨ 'ਤੇ ਵੀ ਗੱਲ ਕਰਦੇ ਸੀ ਪ੍ਰਧਾਨ ਜੀ ਨਾਲ, ਊਂ ਵੀ ਗੇੜਾ ਮਾਰਦੇ ਸੀ, ਯਾਨੀ ਇਹਨਾਂ ਸਰਕਾਰ ਵੱਲੋਂ ਪੂਰੇ ਪੁਖਤਾ ਪ੍ਰਬੰਧ ਰੱਖ ਕੇ ਇਹਨਾਂ ਨੇ ਬਹੁਤ ਵਧੀਆ ਪ੍ਰਬੰਧ ਚਲਾਇਆ ਜੀ ਸਾਰਾ।
ਨਹੀਂ, ਉਹ ਤਾਂ ਕਾਰਨ ਹੁੰਦਾ ਹੀ ਹੈ ਮੌਸਮ ਦਾ ਕਾਰਨ। ਜੇ ਮੌਸਮ ਖਰਾਬ ਹੁੰਦੀ ਹੈ ਤਾਂ ਮਾਲ ਇੱਕ ਜਲਦੀ ਤੋਂ ਜਲਦੀ ਵੱਢਿਆ ਜਾਂਦਾ, ਜੇ ਮੌਸਮ ਠੀਕ ਚੱਲਦੀ ਹੈ ਤਾਂ ਥੋੜ੍ਹਾ ਜਿਹਾ ਬੰਦਾ ਧੀਰਜ ਨਾਲ ਵੱਢ ਲਿਆਉਂਦਾ, ਉਹਦੇ ਨਾਲ ਇੱਥੇ ਵੀ ਥੋੜ੍ਹੀ ਜਿਹੀ ਡਿਫੀਕਲਟੀ ਘੱਟ ਆਉਂਦੀ ਹੈ।
ਹੂੰ ਹੂੰ
ਨਹੀਂ ਹੁਣ ਜਦ ਇੱਕੋ ਲਾਗਤ ਇੱਕ ਹਫ਼ਤੇ 'ਚ ਸਾਰਾ ਮਾਲ ਵੱਢਿਆ ਗਿਆ। 11 ਤਰੀਕ ਨੂੰ ਪਰਚੇਜ ਹੋਈ, ਅੱਜ 20 ਤਰੀਕ, 20 ਤਰੀਕ ਨੂੰ ਤਕਰੀਬਨ ਇੱਥੇ ਖਤਮ ਹੋ ਗਿਆ, ਹੁਣ ਤਾਂ ਥੋੜ੍ਹਾ ਥੋੜ੍ਹਾ ਆ ਰਿਹਾ ਮਾਲ।
ਹੂੰ ਜਿਵੇਂ ਪੇਮੈਂਟ ਦੀ ਪੇਮੈਂਟ ਆ ਗਈ ਤਕਰੀਬਨ ਸਾਰੀ।
ਦੇਖੋ, ਪੇਮੈਂਟ ਦੀ ਹਜੇ ਕਿਸੇ ਜ਼ਿਮੀਂਦਾਰ ਦੀ ਕੋਈ ਸ਼ਿਕਾਇਤ ਨਹੀਂ ਆਈ ਵੀ ਮੈਨੂੰ ਪੇਮੈਂਟ ਮਤਲਬ ਟਾਈਮ 'ਤੇ ਨਹੀਂ ਪਈ, ਤਕਰੀਬਨ ਟਾਈਮ 'ਤੇ ਪੇਮੈਂਟ ਪੈ ਰਹੀਆਂ ਨੇ।
ਜਿਹੜੀ ਖਰਾਬਾ ਹੋਈ ਸੀ, ਜੇ ਫਸਲ ਕੱਟ ਲਾਤਾ ਸੀ ਸਰਕਾਰ ਵੱਲੋਂ, ਉਹ ਵੀ ਪਾਈ ਗਈ।
ਉਹ ਸੈਂਟਰ ਸਰਕਾਰ ਦੀ ਨਲਾਇਕੀ ਹੈ, ਕੱਟ ਬੇਸਮਝੇ ਲਾਤਾ, ਉਹ 'ਚ 2-3 ਦਿਨ ਆੜ੍ਹਤੀਏ ਵੀ ਹੈਰਾਨ ਹੁੰਦੇ ਰਹੇ ਨੇ।
ਹੂੰ ਹੂੰ ਹੂੰ
ਉਹ ਪਤਾ ਨਹੀਂ ਕਿੱਥੇ ਇਹਨਾਂ ਨੇ ਸਰਵੇ ਕੀਤੇ ਨੇ, ਕਿੱਥੇ ਨਹੀਂ ਕੀਤੇ। 21 ਰੁਪਏ ਜਿਹੜਾ 75 ਰੁਪਏ ਦਾ ਇੱਥੇ ਕੱਟ ਲਾਇਆ ਸੀ ਨਾਭੇ ਮੰਡੀ 'ਚ, ਉਹ ਪਰ ਕਣਕ ਦੀ ਕੁਆਲਿਟੀ ਉਹ ਹੈ ਹੀ ਉਹ ਨਹੀਂ ਸਹੀ ਕੁਆਲਿਟੀ ਹੈ।
ਹੂੰ
ਉਹ ਸੈਂਟਰ ਸਰਕਾਰ ਦੀ ਨਲਾਇਕੀ ਕਰਨ ਕਰਕੇ।
ਇੱਥੇ ਤਾਂ ਕੋਈ ਨਹੀਂ ਆਇਆ ਹੈਗਾ,
ਹਾਂ
ਸਾਡੇ ਤਾਂ ਪੂਰੇ ਬਿੱਲ ਬਣੇ ਨੇ,
ਕੱਟ ਵੈਸੇ ਹੀ ਲੱਗ ਗਿਆ।
ਹਾਂਜੀ ਹਾਂਜੀ ਹੈਂ ਨਹੀਂ ਪਤਾ ਨਹੀਂ, ਪਰ ਸਾਡੇ ਤੇ 21 ਰੁਪਏ 25 ਪੈਸੇ ਦਾ ਫਰਮਾਨ ਜਾਰੀ ਕਰਤਾ ਸੀ, ਉਹ 2 ਦਿਨ ਬਾਅਦ ਪੰਜਾਬ ਸਰਕਾਰ ਨੇ ਉਹ ਵਾਪਸ ਲੈ ਲਿਆ।
ਇੱਥੇ ਤਾਂ ਕੋਈ ਅਧਿਕਾਰੀ ਨਹੀਂ ਆਇਆ ਸੀ।
7 ਤੋਂ 2125 ਦੇ ਬਿੱਲ ਲਏ ਨੇ ਫਿਰ।
ਸਾਡੇ ਤਾਂ ਪੂਰੇ ਬਿੱਲ ਬਣੇ ਨੇ। ਸਾਡੇ ਜੀ ਜਿੱਦਾਂ ਦਾ ਪ੍ਰੋਗਰਾਮ ਚੱਲਿਆ ਇਹ ਕਣਕ ਦੀ ਖਰੀਦ ਦਾ, ਕੋਈ ਐਡੀ ਸਮੱਸਿਆ ਨਹੀਂ ਆਈ। 1 ਲੱਖ ਤੋਂ ਮਾਲ ਆਉਣ ਕਰਕੇ ਥੋੜ੍ਹੀ ਜਿਹੀ ਰੁਕਾਵਟ ਪੈ ਜਾਂਦੀ ਹੈ, ਪਰ 8, 8.25 ਲੱਖ ਦੇ ਕਰੀਬ ਅੱਜ ਤੱਕ ਕੱਟਾ ਆ ਗਿਆ, ਜਿਹ 'ਚੋਂ 4 ਲੱਖ ਦੇ ਉੱਪਰ ਕੱਟਾ ਚੱਕਿਆ ਵੀ ਗਿਆ। ਜਿਹੜਾ ਬਾਕੀ ਰਹਿੰਦਾ ਵੀ 5-4 ਦਿਨ ਲਿਫਟ ਹੋ ਜੂ। ਪਹਿਲਾਂ ਕੋਈ ਲੇਬਰਾਂ ਦੀ ਘਾਟ ਕਰਕੇ ਕੁਛ ਮੌਸਮ ਦੀ ਖਰਾਬੀ ਰਹੀ, ਥੋੜ੍ਹੀ ਜਿਹੀ ਲਿਫਟਿੰਗ ਘੱਟ ਸੀਗੀ, ਹੁਣ ਵੱਧ ਗਈ। ਕੋਈ ਦਿੱਕਤ ਨਹੀਂ ਆਈ, ਨਾ ਆਵੇ। ਸਰਕਾਰ ਵੱਲੋਂ ਵੀ ਪ੍ਰਬੰਧ ਠੀਕ ਨੇ।
ਜਿਵੇਂ ਜ਼ਿਮੀਂਦਾਰਾਂ ਦੇ ਵੀ ਆ ਪੇਮੈਂਟ ਪੈ ਰਹੀ ਆ ਲਗਾਤਾਰ?
ਪੂਰੀ ਪੇਮੈਂਟ ਪੈ ਰਹੀ ਹੈ। ਕਿਸੇ ਜ਼ਿਮੀਂਦਾਰ ਨੇ ਕੋਈ ਸਾਨੂੰ ਕਿਹਾ ਨਹੀਂ ਵੀ ਪੇਮੈਂਟ ਪੈ ਨਹੀਂ ਰਹੀ।
ਹੂੰ
ਜਿੰਨੀ ਪੇਮੈਂਟ ਬਿੱਲ ਬਣੇ ਨੇ, ਉਹਦੀ ਨਾਲ ਦੀ ਨਾਲ ਪੇਮੈਂਟ ਪੈ ਰਹੀ।
ਹੂੰ
ਸਾਨੂੰ ਕਿਸੇ ਜ਼ਿਮੀਂਦਾਰ ਦਾ ਕੋਈ ਲਾਂਭਾ ਨਹੀਂ ਵੀ ਪੇਮੈਂਟ ਨਹੀਂ ਪਈ।
ਠੀਕ।
ਮੰਡੀ 'ਚ ਮੁਸ਼ਕਲ ਤਾਂ ਐਤਕੀ ਬਿਲਕੁਲ ਨਹੀਂ ਆਈ ਜੀ ਕੋਈ।
ਹੂੰ
ਮੌਸਮ ਕਰਕੇ ਥੋੜ੍ਹਾ ਜਿਹਾ ਕੰਮ ਲੇਟ ਜ਼ਰੂਰ ਚੱਲਿਆ ਅਤੇ ਜਦੋਂ ਦਾ ਗੌਰਮੈਂਟ ਨੇ ਪਰਚੇਜ ਤਾਂ ਕਰਤੀ ਸੀ ਕਿ 1 ਤਰੀਕ ਤੋਂ ਐਲਾਨ, ਪਰ ਮਾਲ ਮੰਡੀਆਂ 'ਚ 10 ਤਰੀਕ ਤੋਂ ਆਇਆ।
ਹੂੰ
11 ਤਰੀਕ ਤੋਂ ਮੰਡੀਆਂ 'ਚ ਪਰਚੇਜ ਸ਼ੁਰੂ ਹੋ ਗਈ ਗੌਰਮੈਂਟ ਦੀ। ਪਰਚੇਜ ਡੇਲੀ ਦੀ ਡੇਲੀ ਹੋ ਰਹੀ ਹੈ। ਮਾਲ ਵੀ ਬਹੁਤ ਵਧੀਆ ਕੁਆਲਿਟੀ ਆ ਰਹੀ ਹੈ ਕਣਕਾਂ ਦੀ। ਇਸ ਵਾਰ ਨਿਕਾਲ ਵੀ ਵਧੀਆ।
ਹੂੰ।
ਪਿਛਲੇ ਸਾਲ ਨਾਲੋਂ ਇਸ ਵਾਰੀ ਕਣਕਾਂ ਵਧੀਆ ਨਿਕਲੀਆਂ ਨੇ, ਬਹੁਤ ਵਧੀਆ ਝਾੜ ਰਿਹਾ।
ਜਿਵੇਂ ਇੱਥੇ ਕਹਿ ਰਹੇ ਸੀ, ਜਿਵੇਂ ਹੋਰ ਇਲਾਕਿਆਂ 'ਚ ਸ਼ਾਇਦ ਕਾਫੀ ਖਰਾਬ ਹੋਈ ਆ, ਨਾਭੇ ਹਲਕੇ 'ਚ ਤਾਂ ਠੀਕ ਰਹੀ ਆ ਤਕਰੀਬਨ ਕਣਕ।
ਹਾਂ, ਨਹੀਂ, ਨਾਭੇ ਮੰਡੀ 'ਚ ਜਿੰਨੀ ਵੀ ਮਾਲ ਕੁਆਲਿਟੀ ਵੀ ਆਈ ਹੈ ਇੱਥੇ, ਵਾਹਿਗੁਰੂ ਦੀ ਪਰਮਾਤਮਾ ਦੀ ਕਿਰਪਾ ਵੀ ਰਹੀ ਹੈ, ਮੌਸਮ ਵੀ ਠੀਕ ਰਿਹਾ, ਕੋਈ ਨੁਕਸਾਨ ਵੀ ਨਹੀਂ ਹੋਇਆ, ਕੁਆਲਿਟੀ ਵੀ ਬਹੁਤ ਵਧੀਆ ਬਣੀ ਹੈ ਅਤੇ ਨਿਕਾਲ ਵੀ ਬਹੁਤ ਵਧੀਆ ਨਿਕਲਿਆ।
ਹੂੰ
ਲਿਫਟਿੰਗ ਵੀ ਮੁਕੰਮਲ ਨਾਲ ਦੀ ਨਾਲ ਹੁੰਦੀ ਰਹੀ।
ਹਾਂ, ਲਿਫਟਿੰਗ ਇਸ ਵਾਰੀ ਇੱਥੇ ਮੰਡੀ 'ਚ ਪਿਛਲੇ ਸਾਲ ਨਾਲੋਂ ਮਾਲ ਵੱਧ ਆਇਆ ਜੀ।
ਹੂੰ
ਇਸ ਵਾਰੀ 8.25 ਲੱਖ ਬੋਰੀ ਆ ਚੁੱਕੀ ਹੈ
ਹੂੰ
ਅਤੇ ਲਿਫਟਿੰਗ ਵੀ ਉਹਦੇ ਵਿੱਚੋਂ ਐ ਮੰਨੋ ਵੀ 50% ਹੋ ਚੁੱਕੀ ਹੈ। ਲਿਫਟਿੰਗ ਵੀ ਨਾਲ ਦੀ ਨਾਲ ਕੰਮ ਚੱਲ ਰਿਹਾ ਵਧੀਆ, ਲਿਫਟਿੰਗ ਦਾ ਕੰਮ ਵੀ ਵਧੀਆ। ਪਹਿਲਾਂ ਥੋੜ੍ਹੇ ਦਿਨ ਅੜਿੱਕਾ ਲੱਗਿਆ, ਇਸ ਵਾਰੀ ਇਹਨਾਂ ਨੇ ਨਵਾਂ ਸਿਸਟਮ ਚਲਾਇਆ, ਟਰੱਕਾਂ 'ਤੇ GPS ਲੱਗਿਆ, ਔਨਲਾਈਨ ਸਿਸਟਮ ਹੋਇਆ, ਗੇਟ ਪਾਸ ਔਨਲਾਈਨ ਹੋਏ ਨੇ।
ਅੱਛਾ।
ਉਹਦੇ ਵਿੱਚ ਪਹਿਲਾਂ ਪਹਿਲਾਂ ਸ਼ੁਰੂ 'ਚ ਮੁਸ਼ਕਿਲ ਆਈ ਹੈ, ਪਰ ਹੁਣ ਕੰਮ ਬਹੁਤ ਵਧੀਆ ਚੱਲ ਰਿਹਾ ਇਸ ਵਾਰੀ। ਠੀਕ ਹੈ ਜੀ ਕੰਮ।
ਫਸਟ ਟਾਈਮ ਲਿਫਟਿੰਗ ਦਾ ਕੰਮ ਸਰ ਤਕਰੀਬਨ 50% ਤੋਂ ਉੱਪਰ ਅਸੀਂ ਮੁਕੰਮਲ ਕਰ ਲਿਆ ਜੀ। ਇਹ ਫਸਟ ਟਾਈਮ ਹੋਊਗਾ ਸਾਡੀ ਮੰਡੀ ਦੇ ਵਿੱਚ ਵੀ ਅੱਜ 23 ਤਾਰੀਖ, 24 ਤਾਰੀਖ ਹੋਈ ਹੈ ਤੇ 50% ਮੁਕੰਮਲ ਹੋ ਗਿਆ।
ਹੂੰ ਹੂੰ
ਨਹੀਂ ਅੱਗੇ ਹਮੇਸ਼ਾ 15 ਮਈ ਜਾਂ 15 ਮਈ ਦੇ ਗੇੜ ਜਾ ਕੇ ਕੰਮ ਖਤਮ ਹੁੰਦਾ। ਸਾਨੂੰ ਉਮੀਦ ਹੈ ਵੀ 30 ਤਰੀਕ ਦੇ ਗੇੜ 'ਚ ਇਸ ਵਾਰ ਸਾਰਾ ਕੰਮ ਨਿਬੜ ਜੂਗਾ ਤੇ ਬੜੀ ਲਿਫਟਿੰਗ ਫਾਸਟ ਵੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਤੇ ਬਹੁਤ ਸਮੂਥਲੀ ਚੱਲ ਰਹੀ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਦਿੱਕਤ ਆ ਨਹੀਂ ਰਹੀ।
ਹੂੰ।